ਭਾਈ, ਆਈਡੀ ਪਰੇ ਕਰੋ। ਰਾਹੁਲ, ਪਰੇ ਹੋਈ।
ਯਾਰ, ਆਪਣੇ ਬੰਦੇ ਹੀ ਅੱਗੇ ਚਲੇ ਜਾਂਦੇ ਆ, ਪਤਾ ਨਹੀਂ ਕੀ ਗੱਲ ਆ ਤੁਹਾਨੂੰ।
ਚਲੋ ਆਓ, ਲਾਓ ਗੱਡੀਆਂ ਦੇ।
ਆਇਆ ਵੀਰੇ, ਵਿੱਚੋਂ ਜਾ ਮਾੜਾ ਜਿਹਾ।
mla ਛੀਨਾ ਸਟੇਟ ਮੀਡੀਆ ਕਲੱਬ ਦੀ ਟੀਮ ਦੇ ਨਾਲ ਮਿਲ ਕੇ ਜਿਹੜਾ ਰਿਫਲੈਕਟਿਵ ਟੇਪਾਂ ਲਗਾ ਰਹੇ ਹਾਂ ਤਾਂ ਵੀਰੇ, ਇੱਧਰ ਆਓ ਯਾਰ।
ਨਹੀਂ ਜੀ, ਲਾਓ। ਫੋਟੋ ਕਰ ਲਈਏ ਭਾਜੀ, ਮਾੜਾ ਪਿੱਛੇ ਆ ਜਾ ਭਾਜੀ, ਫੋਟੋ ਕਰ ਲਈਏ।
ਥੋੜਾ ਪਿੱਛੇ ਵਾਈਡ ਰਹੋ ਸਾਰੇ ਜਣੇ।
ਇੱਕ ਪਿੱਛੇ।
ਸਰਦੀ ਦਾ ਮੌਸਮ ਆ, ਕੱਲ੍ਹ ਨੂੰ ਕੋਈ ਨਾ ਕੋਈ ਜਾਨੀ ਨੁਕਸਾਨ ਹੋਣਾ ਹੋਵੇ ਤਾਂ ਇਸ ਲਈ।
ਥਾਣੇ ਦੇ ਬਾਹਰ ਕੀਤਾ ਜਾ ਰਿਹਾ।
ਅੱਜ ਅਸੀਂ ਸਟੇਟ ਮੀਡੀਆ ਕਲੱਬ ਵੱਲੋਂ ਢੋਲੇਵਾਲ ਥਾਣੇ ਦੇ ਬਾਹਰ, 6 ਨੰਬਰ ਥਾਣੇ ਦੇ ਬਾਹਰ ਇਕੱਠੇ ਹੋਏ ਹਾਂ। ਅੱਜ ਅਸੀਂ ਇੱਥੇ ਸਾਡੇ ਹਲਕੇ ਦੇ mla ਮਾਨਯੋਗ ਰਜਿੰਦਰਪਾਲ ਕੌਰ ਛੀਨਾ ਦੇ ਜਿਹੜੇ ਨਾਲ ਮਿਲ ਕੇ ਅਸੀਂ ਗੱਡੀਆਂ ਮਗਰ ਰਿਫਲੈਕਟਰ ਸਟਿੱਕਰ ਲਾਵਾਂਗੇ। ਜਿਹੜਾ ਧੁੰਦ ਦਾ ਮੌਸਮ ਸ਼ੁਰੂ ਹੋ ਰਿਹਾ ਵੀ ਐਕਸੀਡੈਂਟ ਤੋਂ ਬਚਾਅ ਹੋ ਸਕੇ, ਵੱਧ ਤੋਂ ਵੱਧ ਸਟਿੱਕਰ ਲਾ ਕੇ ਅਸੀਂ ਇਸ ਮੁਹਿੰਮ ਨੂੰ ਜਿਹੜਾ ਹੈ 2 ਮਹੀਨੇ ਤੱਕ ਚਲਾਵਾਂਗੇ।
ਸਰ, ਕਿੰਨੀਆਂ ਕੁ ਗੱਡੀਆਂ ਨੂੰ ਲਗਭਗ ਲਾ ਦਿੱਤੇ ਗਏ ਆ ਹੁਣ ਸਟਿੱਕਰ ਜਿਹੜੇ?
ਹੁਣ ਤੱਕ ਅਸੀਂ 500 ਤੋਂ ਵੱਧ ਗੱਡੀਆਂ ਨੂੰ ਸਟਿੱਕਰ ਲਾ ਦਿੱਤੇ ਆ।
ਤੇ ਹੁਣ ਕੀ ਜਾਗਰੂਕ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਧੁੰਦ ਦੇ ਵਿੱਚ ਸਫ਼ਰ ਕਰਦੇ ਆ?
ਧੁੰਦ 'ਚ ਜਿਹੜੇ ਸਫ਼ਰ ਕਰਦੇ ਆ, ਉਹਨਾਂ ਨੂੰ ਇੱਕੋ ਹੀ ਐਡਵਾਈਸ ਹੈ ਸਾਡੀ ਵੀ ਗੱਡੀ ਆ ਜਿਹੜੀ ਫਾਸਲਾ ਰੱਖ ਕੇ ਚਲਾਓ ਤੇ ਰਿਫਲੈਕਟਰ ਸਟਿੱਕਰ ਲਾ ਕੇ ਰੱਖੋ, ਤਾਂ ਜੋ ਜਿਹੜੀ ਧੁੰਦ ਦੇ ਵਿੱਚ ਐਕਸੀਡੈਂਟ ਹੋਇਆ ਉਹਨਾਂ ਤੋਂ ਬਚਿਆ ਜਾ ਸਕੇ।
ਤੇ mla ਵੀ ਮੌਜੂਦ ਸੀ ਮੌਕੇ ਤੇ?
ਹਾਂਜੀ, ਬਿਲਕੁਲ ਬਿਲਕੁਲ।
ਜਾਨਵਰ ਵਾਸਤੇ ਕੀ ਕਰੋ? ਜਾਨਵਰ ਵੀ ਕਿਤੇ ਨਾ ਕਿਤੇ ਆਉਂਦੇ ਨੇ, ਉਹਨਾਂ ਦੇ ਗਲਾ
ਉਹ ਅਸੀਂ ਜਿਹੜੇ ਜਾਨਵਰਾਂ ਦੀਆਂ ਜਿਹੜੀਆਂ ਵੀ ਐਨਜੀਓ, ਐਨੀਮਲ ਐਨਜੀਓ ਨੇ, ਉਹਨਾਂ ਨਾਲ ਮਿਲ ਕੇ ਉਹਨਾਂ ਨੂੰ ਜਿਹੜੇ ਵੀ ਸਟਿੱਕਰ ਹੈਗੇ, ਅਸੀਂ ਉਹਨਾਂ ਨਾਲ ਮਿਲ ਕੇ ਅਗਲੀ ਜਿਹੜੀ ਐਕਟੀਵਿਟੀ ਉਹਨਾਂ ਨਾਲ ਕਰਾਂਗੇ।
ਪ੍ਰਧਾਨ ਜੀ, ਪਹਿਲਾਂ ਜਿਹੜੇ ਅਵਾਰਾ ਪਸ਼ੂ ਸੀ ਉਹਨਾਂ ਤੇ ਨਾ ਇੱਕ ਬੈਲਟ ਪਾਈ ਜਾਂਦੀ ਸੀ ਗਲ ਦੇ ਵਿੱਚ, ਔਰ ਦੂਰੋਂ ਪਤਾ ਲੱਗ ਜਾਂਦਾ ਸੀ ਵੀ ਉਹ ਜਾਨਵਰ ਜਾ ਰਿਹਾ। ਉੱਦਾਂ ਦਾ ਉਪਰਾਲਾ ਵੀ ਕੀਤਾ ਜਾਊਗਾ ਤੁਹਾਡੇ ਵੱਲੋਂ?
ਬਿਲਕੁਲ ਬਿਲਕੁਲ, ਉਹੀ ਚੀਜ਼ਾਂ ਕਹਿ ਰਿਹਾ ਮੈਂ। ਜਿਹੜੀ ਵੀ ਬੈਲਟਾਂ ਹੁੰਦੀਆਂ ਹੋਣਗੀਆਂ, ਅਸੀਂ ਐਨੀਮਲ ਐਨਜੀਓ ਨਾਲ ਮਿਲ ਕੇ ਉਹਨਾਂ ਨੂੰ ਜਿਹੜੀਆਂ ਬੈਲਟਾਂ, ਉਹਨਾਂ ਨਾਲ ਮਿਲ ਕੇ ਅਗਲੀ ਐਕਟੀਵਿਟੀ ਕਰਾਂਗੇ।
ਇੱਦਾਂ ਦੇ ਉਪਰਾਲੇ ਚੱਲਦੇ ਰਹਿਣਗੇ ਹਮੇਸ਼ਾ?
ਬਿਲਕੁਲ ਬਿਲਕੁਲ, ਸਾਡੇ ਕਲੱਬ ਵੱਲੋਂ, ਪੱਤਰਕਾਰ ਭਾਈਚਾਰੇ ਵੱਲੋਂ ਇਹ ਐਕਟੀਵਿਟੀ ਜਿਹੜੀ ਚੱਲਦੀ ਰਹੂਗੀ।
ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਤੇ ਸਪੈਸ਼ਲ ਤੌਰ ਤੇ ਧੰਨਵਾਦ ਕਰਦੀ ਹਾਂ ਸਾਡੇ ਭਰਾ ਟੰਡਨ ਜੀ ਦਾ, ਜਿਨ੍ਹਾਂ ਦੀ ਸੋਚ ਦੇ ਨਾਲ ਸਟੇਟ ਮੀਡੀਆ ਕਲੱਬ ਵੱਲੋਂ ਤੇ ਤੁਸੀਂ ਸਾਰੇ ਸਾਥੀਆਂ ਨੇ ਸਾਥ ਦਿੱਤਾ। ਤੇ ਅੱਜ ਆਪਾਂ ਇਹ ਜਿਹੜੇ ਆ ਸਟਿੱਕਰ ਜਿਹੜੇ ਲਗਾ ਰਹੇ ਆ ਤਾਂ ਕਿ ਜਦੋਂ ਮੂਹਰੇ ਧੁੰਦ ਦਾ ਮੌਸਮ ਆਉਂਦਾ ਤਾਂ ਕਿ ਹਾਦਸਿਆਂ ਤੋਂ ਬਚਾਅ ਹੋਵੇ। ਵੈਸੇ ਵੀ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਜਿਹੜੀ ਸੋਚ ਆ, ਉਹਨਾਂ ਨੇ ਵੀ ਉਪਰਾਲਾ ਬਹੁਤ ਵੱਡਾ ਕੀਤਾ, ਐਸਐਸਐਫ ਬਣਾਈ ਹੈ ਤਾਂ ਕਿ ਜਿਹੜੀਆਂ ਬੇਸ਼ਕੀਮਤੀ ਜਾਨਾਂ ਰੋਡਸ ਦੇ ਉੱਤੇ ਚੱਲੀਆਂ ਜਾਂਦੀਆਂ ਤੇ ਉਹਨਾਂ ਤੋਂ ਬਚਾਅ ਹੋਵੇ। ਤੇ ਜਿਹੜੀ ਅੱਜ ਅਸੀਂ ਮੂਹਰੇ ਧੁੰਦ ਦਾ ਮੌਸਮ ਆ ਰਿਹਾ ਤੇ ਇਹ ਵੀਰ ਜੀ ਨੇ ਜਿਹੜੀ ਉਪਰਾਲਾ ਸ਼ੁਰੂ ਕੀਤਾ, ਇਹ ਬਹੁਤ ਚੰਗਾ ਉਪਰਾਲਾ ਹੈ ਕਿ ਜਿਹੜੇ ਆਪਾਂ ਇਹ ਲਾ ਕੇ ਸਟਿੱਕਰ ਤਾਂ ਕਿ ਬਚਾਅ ਹੋ ਸਕੇ।